ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਜਿੰਨੇ ਵੀ ਭਰਾ ਆ, ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਣੇ ਪਿੰਡ ਨਗਰ ਮਿਰਜਾਪੁਰ ਖਡਿਆਲਾ ਤੇ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਦੀ ਸਮੱਗਰੀ ਲੈ ਕੇ ਜਾ ਰਹੇ ਆ ਤੇ ਕੱਲ ਅੱਜ ਰਸ਼- ਰਾਸ਼ਨ ਤਿਆਰ ਹੋ ਰਿਹਾ ਆ ਤੇ ਪਿੰਡ ਦੇ ਹੋਰ ਮੋਤਬਾਰ ਪਹੁੰਚੇ ਬੰਦੇ, ਸਰਪੰਚ ਸਾਹਿਬ ਆ ਤੇ ਪਿੰਡ ਦੇ ਹੋਰ ਮੋਤਬਾਰ ਆ, ਤੇ ਰਾਸ਼ਨ ਬਣਾ ਕੇ ਸਵੇਰੇ ਅਸੀਂ ਗੁਰਦਾਸਪੁਰ ਵਾਲੀ ਸਾਈਡ ਤੇ ਜਿੰਨੇ ਵੀ ਹੜ੍ਹ ਪੀੜਤਾਂ ਦੇ ਪਿੰਡ ਅ, ਉੱਥੇ ਜਾ ਕੇ ਪਹੁੰਚਾਂਗੇ ਤੇ ਪਰਿਵਾਰਾਂ ਨੂੰ ਮਿਲਾਂਗੇ ਤੇ ਜੇ ਕਿਸੇ ਹੋਰ ਚੀਜ਼ ਦੀ ਵੀ ਲੋੜ ਹੋਈ ਤੇ ਆਪਾਂ ਗੱਲਬਾਤ ਕਰਕੇ ਉਹ ਵੀ ਉਹਨਾਂ ਤੱਕ ਰਾਸ਼ਨ ਮੁਹੱਈਆ ਕਰਾਂਗੇ। ਤੇ ਹਾਂਜੀ ਸਰਪੰਚ ਸਾਹਿਬ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਮਿਰਜਾਪੁਰ ਦੀਆਂ ਸੰਗਤਾਂ ਵੱਲੋਂ ਜੀ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਆ ਵੀ ਜੋ ਹੜ੍ਹ ਜਿਹੜੇ ਏਰੀਏ 'ਚ ਹੜ੍ਹ ਆਏ ਆ, ਜਿੱਦਾਂ ਕਿ ਡੇਰਾ ਬਾਬਾ ਨਾਨਕ ਕਲਾਨੌਰ ਏਰੀਏ ਦੇ ਵਿੱਚ ਜਾਂ ਟਾਂਡੇ ਪੱਕੇ ਪੁਲ ਦੇ ਲਾਗੇ ਆ ਜੀ, ਉੱਥੇ ਲੰਗਰ ਪਕਾ ਕੇ ਖੜਨ ਦੀ ਸੇਵਾ ਕਰ ਰਹੇ ਆ ਜੀ। ਤੇ ਬਾਕੀ ਜੇ ਕਿਸੇ ਵੀ ਏਰੀਏ ਦੇ ਵਿੱਚ ਅਹ, ਇਸ ਤੋਂ ਬਾਅਦ ਲੋੜ ਹੋਵੇ ਤਾਂ ਜ਼ਰੂਰ ਕਿਸੇ ਵੀ ਕੰਟੈਕਟ ਤੇ ਦੱਸਿਆ ਜਾਵੇ, ਅਸੀਂ ਆਪਣਾ ਕੰਟੈਕਟ ਵੀ ਸ਼ੇਅਰ ਕਰ ਦਿਆਂਗੇ ਤਾਂ ਜੋ ਅਸੀਂ ਉੱਥੇ ਵੀ ਦੁਬਾਰਾ ਵੀ ਲਿਜਾ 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 ਕੇ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਅਦ 'ਚ ਖੋਲੀ ਤੇ ਹੱਥ ਤੇਰੇ ਗਰਮ ਆ, ਤੇਰੇ ਚਾਹ ਤਰ੍ਹਾਂ ਦਾ।